ਸੁਜਾਨਪੁਰ ਨਿਵਾਸੀ ਨਵੀਨ ਕੁਮਾਰ ਵੱਲੋਂ ਇਮਾਨਦਾਰੀ ਦੀ ਮਿਸਾਲ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਨਵੀਨ ਕੁਮਾਰ ਜੋ- ਜੋ ਕਿ ਆਪਣੇ ਪਰਿਵਾਰ ਦੇ ਨਾਲ ਪਠਾਨਕੋਟ ਜਾ ਰਹੇ ਸੀਗੇ, ਉਹਨਾਂ ਨੂੰ ਰਸਤੇ ਦੇ ਵਿੱਚ ਇੱਕ ਮੋਬਾਈਲ ਜਿਹੜਾ ਹੈ ਸੜਕ ਤੇ ਪਿਆ ਮਿਲਦਾ ਹੈ। ਉਸ ਤੋਂ ਬਾਅਦ ਮੋਬਾਈਲ ਮਾਲਕਾਂ ਦਾ ਫੋਨ ਜਿਹੜਾ ਹੈ ਨਵੀਨ ਕੁਮਾਰ ਨੂੰ ਆਂਦਾ ਹੈ। ਨਵੀਨ ਕੁਮਾਰ ਉਹਨਾਂ ਨੂੰ ਬੋਲਦੇ ਨੇ ਕਿ ਆਪਣਾ ਫੋਨ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ, ਪਰ ਜਿਹਨਾਂ ਦਾ ਮੋਬਾਈਲ ਸੀਗਾ ਉਹ ਡੇਰਾ ਬਿਆਸ ਸੰਗਤ ਦੇ ਵਿੱਚ ਗਏ ਸੀਗੇ। ਉਹਨਾਂ ਵੱਲੋਂ ਅੱਜ ਦਾ ਟਾਈਮ ਦਿੱਤਾ ਗਿਆ ਸੀ ਕਿ ਐਤਵਾਰ ਨੂੰ ਆਪਾਂ ਆ ਕੇ ਫੋਨ ਲੈ ਜਾਵਾਂਗੇ। ਅੱਜ ਉਹ ਪਰਿਵਾਰ ਜਿਹੜਾ ਹੈ ਆਪਣਾ ਫੋਨ ਲੈਣ ਵਾਸਤੇ ਨਿਵ- ਨਵੀਨ ਕੁਮਾਰ, ਜੋ ਕਿ ਕਸ਼ਮੀਰੀ ਮਹੱਲਾ ਸੁਜਾਨਪੁਰ ਦੇ ਰਹਿਣ ਵਾਲੇ ਨੇ, ਉਹਨਾਂ ਦੇ ਘਰ ਪਹੁੰਚੇ। ਗੁੰਮ ਹੋਇਆ ਮੋਬਾਈਲ ਉਹਨਾਂ ਨੂੰ ਵਾਪਸ ਦਿੱਤਾ ਨਵੀਨ ਕੁਮਾਰ ਹੋਣਾ ਵੱਲੋਂ ਔਰ ਉਹਨਾਂ ਦੀ ਖਾਤਰਦਾਰੀ ਜਿਹੜੀ- ਜਿਹੜੀ ਕੀਤੀ ਹੈ, ਜਿਸ ਤੋਂ ਬਾਅਦ ਮੋਬਾਈਲ ਮਾਲਕਾਂ ਵੱਲੋਂ ਸਰਾਹਨਾ ਜਿਹੜੀ ਹੈ ਨਵੀਨ ਕੁਮਾਰ ਦੀ ਕੀਤੀ ਗਈ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮੋਬਾਈਲ ਮਾਲਕਾਂ ਦੇ ਨਾਲ ਤੇ ਨਵੀਨ ਕੁਮਾਰ ਹੋਣਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਔਰ KRT News Network ਲੋਕਾਂ ਨੂੰ ਇਸ ਖਬਰ ਤੋਂ ਬਾਅਦ ਇਹ ਸੰਦੇਸ਼ ਦਿੰਦਾ ਹੈ ਕਿ ਜੇਕਰ ਕਿਸੇ ਨੂੰ ਕਿਸੇ ਦਾ ਮੋਬਾਈਲ ਜਾਂ ਪਰਸ ਜਾਂ ਕੋਈ ਕੀਮਤੀ ਸਮਾਨ ਲੱਭਦਾ ਹੈ, ਤਾਂ ਉਸ ਵਿਅਕਤੀ ਦੀ ਭਾਲ ਕਰਕੇ ਉਹਨੂੰ ਵਾਪਸ ਦਿੱਤਾ ਜਾਵੇ, ਤਾਂ ਕਿ ਵਧੀਆ ਮਿਸਾਲ ਜਿਹੜੀ ਆਪਾਂ ਇਮਾਨਦਾਰੀ ਦੀ ਪੇਸ਼ ਕਰ ਸਕੀਏ।
ਅ, ਇਹ ਮੋਬਾਈਲ ਜੋ ਹੈ ਉਹ ਔਨ ਰੋਡ ਸਾਡੇ ਕੋਲ ਬਾਈ ਮਿਸਟੇਕ ਡਿੱਗ ਗਿਆ ਸੀ, ਤਾਂ ਇਹਨਾਂ ਦੇ ਕੋਲੋਂ ਜੋ ਹੈ ਅ, ਸਾਨੂੰ ਇਹ ਫੋਨ ਅੱਜ ਵਾਪਸ ਮਿਲਿਆ ਹੈ, ਤਾਂ ਅਸੀਂ ਇਹਨਾਂ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਇਸ ਮਤਲਬ ਜੋ ਇਹ ਟਾਈਮ ਚੱਲਾ ਹੋਇਆ ਹੈ ਤਾਂ ਸਾਨੂੰ ਇਮਾਨਦਾਰ ਲੋਕ ਮਿਲਣਾ ਬੜੇ ਮੁਸ਼ਕਿਲ ਨੇ। ਅਸੀਂ ਉਮੀਦ ਵੀ ਨਹੀਂ ਕਰ ਸਕਦੇ ਕਿ ਅਗਰ ਕੋਈ ਚੀਜ਼ ਸਾਡੇ ਕੋਲ ਖੋਈ ਜਾਂਦੀ ਹੈ ਤਾਂ ਸਾਨੂੰ ਉਹ ਦੁਬਾਰਾ ਮਿਲ ਪਾਏ, ਲੇਕਿਨ ਇਹਨਾਂ ਵੱਲੋਂ ਸਾਨੂੰ ਇਹ ਫੋਨ ਅੱਜ ਵਾਪਸ ਮਿਲਿਆ ਹੈ, ਤਾਂ ਅਸੀਂ ਇਹਨਾਂ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ ਤੇ ਅ, ਹੋਰਾਂ ਨੂੰ ਵੀ ਇੱਕ ਮੈਸੇਜ ਦਿੰਦੇ ਹਾਂ ਕਿ ਅ, ਅੱਜ ਦੇ ਟਾਈਮ 'ਚ ਵੀ ਇਮਾਨਦਾਰ ਲੋਕ ਹੈਗੇ ਨੇ ਤੇ ਅ, ਬਾਕੀ ਲੋਕ ਵੀ ਜੋ ਹੈ ਇਹਨਾਂ ਤੋਂ ਪ੍ਰੇਰਨਾ ਲੈ ਕੇ ਇਹਨਾਂ ਰਸਤਿਆਂ ਤੇ ਇਹਨਾਂ ਰਸਤਿਆਂ ਨੂੰ ਫੋਲੋ ਕਰ ਸਕਦੇ ਨੇ ਤੇ ਜੋ ਹੈ ਮਦਦ ਕਰ ਸਕਦੇ ਨੇ ਕਿਸੇ ਦੀ। ਤੇ ਮੇਰੀ ਤਰਫ ਤੋਂ ਇਹਨਾਂ ਦਾ ਬੜਾ ਬੜਾ ਧੰਨਵਾਦ। Thank you.
ਅਸੀਂ ਪਹਿਲਾਂ ਤਾਂ ਬੜੇ परेशान थे, ਇਹਨਾਂ ਦਾ ਫੋਨ ਗਿਰ ਗਿਆ ਸੀ। बड़ा परेशान थे। पूरे रास्ते में हमने किसी को, इनके हस्बैंड को भी नहीं बताया था एक्चुअली, डांट पड़ती। फिर हमने सोचा कि इन्होंने, इनसे बात हुई थी तो इन्होंने बोला कि हमारे पास फ़ोन सेफ है। हमने बोला कि चलो ठीक है, रास्ते में आते वक्त हमें मिल जाएगा, उसके बाद ही बताएंगे सारी बात क्या हुआ है। पर अब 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 हमें लग रहा है कि घर में बताने की जरूरत नहीं पड़ेगी हमें कि बच गए हम और इनकी इनकी वजह से हुआ ये कि हमें फ़ोन वापस मिल गया।
बाकायदा इन्होंने हमारे को अपने घर पे बुलाया। हमने उम्मीद ही- भी नहीं की थी कि हमें ये फ़ोन वापस मिलेगा, पर इन्होंने जैसे हम निकले डेरा ब्यास से तो फ़ोन आया इनका कि आप आ रहे हो, आए नहीं आप। फिर बार बार फ़ोन करते रहे हमारे को ये। तो ऐसे इंसान मैं तो नहीं समझता कि अभी आज के टाइम पे होते हैं कि नहीं, पर इनको देखा तो बड़ी खुशी हुई हमारे को।
आज के टाइम
ऐसा हमने कभी उम्मीद भी नहीं की थी कि हमारे को ये फ़ोन मिलेगा कि नहीं, पर हम बड़ा बड़ा thanks करते हैं इनका कि हमारे को हमारा फ़ोन जैसा था वैसा मिला हमारे को।
मिलेगा हमें वापस।
ਸ਼ੁੱਕਰਵਾਰ ਨੂੰ ਜੀ ਅਸੀਂ ਇੱਥੇ ਪਠਾਨਕੋਟ ਮਾਡਲ ਟਾਊਨ 'ਚ ਜਗਰਾਤਾ ਕਰਵਾਈ ਦਾ, ਉੱਥੋਂ ਲੰਗਰ ਸੀਗਾ। ਲੰਗਰ ਤੋਂ ਮੈਂ ਵਾਪਿਸ ਆ ਰਿਹਾ ਸੀਗਾ, ਮੋਟਰਸਾਈਕਲ ਤੇ ਸੀਗੇ ਮੈਂ ਔਰ ਮੇਰੀ ਵਾਈਫ, ਨਾਲ ਬੇਟਾ ਵੀ ਸੀਗਾ ਤੇ ਅਸੀਂ ਜਾ ਰਹੇ ਸੀ। ਮੇਰਾ ਧਿਆਨ ਤਾਂ ਨਹੀਂ ਪਿਆ, ਵਾਈਫ ਦਾ ਧਿਆਨ ਪਿਆ ਕਿ ਮੋਬਾਈਲ ਡਿੱਗਿਆ ਹੋਇਆ। ਮੋਬਾਈਲ ਮੈਂ ਪਹਿਲੇ ਨਿਕਲ ਗਿਆ ਅੱਗੇ, ਫਿਰ ਮੈਂ ਵਾਪਿਸ ਆ ਕੇ ਚੈੱਕ ਕੀਤਾ, ਮੋਬਾਈਲ ਵਾਕਈ ਡਿੱਗਿਆ ਹੋਇਆ ਸੀਗਾ। ਤੇ ਮੈਂ ਜਿਹੜੇ ਉਠਾਉਣ ਲੱਗਾ ਤੇ ਬੈਲ ਆ ਰਹੀ ਸੀ ਉਹਦੇ ਤੇ, ਪਰ ਬੰਦ ਹੋ ਗਿਆ ਜਦੋਂ ਚੁੱਕਣ ਲੱਗਾ। ਤੇ ਨਾਲ ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਦੁਬਾਰਾ ਇਹਨਾਂ ਦਾ ਫੋਨ ਆਇਆ। ਫਿਰ ਮੈਂ ਇਹਨਾਂ ਨੂੰ ਬੈਕ ਕਾਲ ਆਈ ਤੇ ਮੈਂ ਚੁੱਕਿਆ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਫੋਨ ਤੁਹਾਡਾ ਮੇਰੇ ਕੋਲ ਹੀ ਹੈ। ਇਹ ਕਹਿੰਦੇ ਸੀ ਕਿ ਮੈਂ ਅਸੀਂ ਇਸ ਲਈ ਰਾਧਾ ਸਵਾਮੀ ਬਿਆਸ ਜਾ ਰਹੇ ਹਾਂ ਤੇ ਅਸੀਂ ਟੋਲ ਪਲਾਜ਼ਾ ਕ੍ਰਾਸ ਕਰ ਗਏ ਹਾਂ। ਮੈਂ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਫੋਨ ਤੁਹਾਡਾ ਸੇਫ ਜਗ੍ਹਾ ਤੇ ਪਿਆ ਵਾ, ਆ ਕੇ ਵੀ ਤੁਸੀਂ ਸੰਡੇ ਨੂੰ ਲੈ ਸਕਦੇ ਹੋ, ਜਦੋਂ ਹੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਤੇ ਫਿਰ ਮੈਂ ਇਹਨਾਂ ਨੂੰ ਦੁਬਾਰਾ ਫੋਨ ਆਪਣਾ ਨੰਬਰ ਦੇ ਦਿੱਤਾ। ਮੈਂ ਇਹਨਾਂ ਦਾ ਫੋਨ ਨੰਬਰ ਬੰਦ ਕਰਤਾ। ਮੈਂ ਕੋਈ ਫੋਨ ਆਏਗਾ ਕਿੰਨੇ ਕੁ ਰਿਸੀਵ ਕਰਾਂਗਾ ਤੇ ਪਰੇਸ਼ਾਨ ਹੋਣਗੇ, ਫੋਨ ਚੁੱਕ ਨਹੀਂ ਜੇ। ਤੇ ਫਿਰ ਇਹਨਾਂ ਨੇ ਸੰਡੇ ਨੂੰ ਕਿਹਾ ਕਿ ਸੰਡੇ ਨੂੰ ਆਵਾਂਗੇ ਤੇ ਅੱਜ ਹੀ ਆਏ ਤੇ ਅੱਜ ਇਹਨਾਂ ਨੂੰ ਫੋਨ ਦਿੱਤਾ। ਬਾਕੀ ਇਹ ਫੋਨ ਦੇਖੋ, ਫੋਨ ਕਿਸੇ ਦਾ ਵੀ ਡਿੱਗੇ, ਕੋਈ ਵੀ ਚੀਜ਼ ਹੋਏ, ਉਹਨੂੰ ਵਾਪਸ ਦੇ ਦੇਣੀ ਚਾਹੀਦੀ ਹੈ। ਕਿਸੇ ਦਾ ਨੁਕਸਾਨ ਕਰਨ ਨੂੰ ਕੋਈ ਕਿਆ ਫਾਇਦਾ ਮਿਲੇਗਾ ਕਿਸੇ ਨੂੰ?
ਬਾਕੀਆਂ ਨੂੰ ਕੀ ਮੈਸੇਜ ਹੈ?
ਬਾਕੀਆਂ ਨੂੰ ਵੀ ਇਹੀ ਮੈਸੇਜ ਹੈ, ਕੋਈ ਵੀ ਰਸਤੇ ਵਿੱਚ ਫੋਨ ਵਗੈਰਾ ਮਿਲੇ ਜਾਂ ਕੋਈ ਵੀ ਵਾਲਟ ਵਗੈਰਾ ਮਿਲਦਾ ਤੇ ਉਹ K R T news ਦੇ ਨਾਲ ਰਾਬਤਾ ਕਰਕੇ ਔਰ ਸਹੀ ਜਗ੍ਹਾ ਪਹੁੰਚਾਇਆ ਜਾਏ।